ਮੇਰਾ ਬੱਚਾ ਵਾਪਸ ਨਹੀਂ ਆਇਆ। ਦੂਏ ਫਿਰ ਮੈਂ ਮੁੜਾ, ਮੈਂ ਪੁੱਤਰ ਮੁੜਾ ਵਾਪਸ ਨਹੀਂ ਆਇਆ, ਦੇਖੋ ਦਿਹਾੜੀ ਵੀ ਗਈ ਹੈ, ਕਿੱਧਰ ਗਿਆ ਕਿੱਧਰ ਨਹੀਂ ਗਿਆ।
ਮੁੜ ਕੇ ਆਇਆ ਹੀ ਨਹੀਂ ਬੱਚਾ ਵਾਪਸ?
ਨਾ, ਮੁੜ ਕੇ ਨਹੀਂ ਆਇਆ।
ਅੱਗੇ ਵੀ ਘਰੋਂ ਜਾਂਦਾ ਹੁੰਦਾ ਸੀ?
ਅੱਗੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹਾਂ, ਇਸ ਵੀਡੀਓ ਨੂੰ ਜਿੰਨਾ ਹੋ ਸਕੇ ਉਨਾ ਸ਼ੇਅਰ ਕਰੋ ਤਾਂ ਕਿ ਕਿਸੇ ਮਾਂ ਦਾ ਵਿਛੜਿਆ ਬੱਚਾ ਜਿਹੜਾ ਹੈ ਉਹ ਉਹਨਾਂ ਦੇ ਘਰ ਤੱਕ ਪਹੁੰਚੇ। ਰੋਣਾ ਨਹੀਂ, ਰੋਣਾ ਨਹੀਂ ਮਾਤਾ ਜੀ, ਕੋਈ ਗੱਲ ਨਹੀਂ, ਜੇ ਮਹਾਰਾਜ ਨੇ ਚਾਹਿਆ ਤੇ ਆ ਜਾਏਗਾ ਬੱਚਾ ਵਾਪਸ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਰੋਣਾ ਨਹੀਂ ਹੈ।
ਬੱਚਾ ਮਿਲੇਗਾ, ਮੈਂ ਮਿਲੇ ਚੰਗੀ ਗੱਲ ਹੈ। ਹਾਂ।
ਤੋ ਮਾਤਾ ਇਸ ਹਾਲਤ 'ਚ ਨਹੀਂ ਨੇ ਕਿ ਪੂਰੇ ਤਰੀਕੇ ਨਾਲ ਗੱਲ ਤੋਂ
ਮੈਂ ਬੋਲਦੀ ਹਾਂ, ਮੈਂ ਖੰਨੇ ਕੇ ਬੰਨੇ ਖੰਦੀ, ਕਈ ਵਾਰ ਮੈਂ ਬੈਠੀ ਰਹਿੰਦੀ ਹਾਂ, ਨੀਂਦਰ ਨਹੀਂ ਆਉਂਦੀ। ਕਈ ਵਾਰ ਚੇਤਾ ਆਉਂਦਾ ਮਿਗੀ।
ਕੋਈ ਗੱਲ ਨਹੀਂ, ਰੋਣਾ ਨਹੀਂ, ਰੋਣਾ ਨਹੀਂ ਮਾਤਾ ਜੀ, ਰੋਣਾ ਨਹੀਂ, ਰੋਣਾ ਨਹੀਂ, ਕੋਈ ਗੱਲ ਨਹੀਂ। AAPSI SAANJH TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਇਸ ਵੇਲੇ ਆਰਐਸਪੁਰਾ ਦੇ ਇੱਕ ਪਿੰਡ ਅਗਵਾਂ ਵਿਖੇ। ਇਸ ਪਿੰਡ ਦੇ ਵਿੱਚ ਆਉਣ ਦਾ ਮੇਰਾ ਮਕਸਦ ਇੱਕ ਪਰਿਵਾਰ ਦੇ ਨਾਲ ਗੱਲਬਾਤ ਕਰਨਾ, ਉਹ ਪਰਿਵਾਰ ਜਿਨ੍ਹਾਂ ਦੇ ਘਰ ਦਾ ਇੱਕ ਬੇਟਾ ਜਿਹੜਾ ਪਿਛਲੇ 4 ਮਹੀਨੇ, ਕਰੀਬ-ਕਰੀਬ 4 ਮਹੀਨੇ ਤੋਂ ਘਰੋਂ ਗਿਆ ਸੀ ਪਰ ਪਰਤ ਕੇ ਨਹੀਂ ਆਇਆ। ਜੀ ਹਾਂ, ਮੈਂ ਗੱਲ ਕਰ ਰਿਹਾ ਹਾਂ ਰਸ਼ਪਾਲ ਸਿੰਘ ਦੀ। ਰਸ਼ਪਾਲ ਸਿੰਘ ਇਹਨਾਂ ਦਾ ਬੇਟਾ, ਇਹਨਾਂ ਦੇ ਪਿਤਾ ਨੇ ਰਘਵੀਰ ਸਿੰਘ। ਇਹਨਾਂ ਦੇ ਬੇਟਾ ਜਿਹੜਾ ਘਰੋਂ ਪਿਛਲੇ 3 3.5 ਮਹੀਨੇ ਪਹਿਲਾਂ ਘਰੋਂ ਗਿਆ ਸੀ, ਪਰ ਉਸ ਤੋਂ ਬਾਅਦ ਉਹ ਮੁੜ ਕੇ ਘਰ ਨਹੀਂ ਪਰਤਿਆ। ਬੱਚਾ ਮੈਂਟਲੀ ਰਿਟਾਰਡਡ ਹੈ, ਕਿਉਂਕਿ ਇੱਕ ਸਰਟੀਫਿਕੇਟ ਮੇਰੇ ਹੱਥ ਦੇ ਵਿੱਚ ਹੈ, mental retardation with epileptic disorder। ਇਹ ਉਸ ਬੱਚੇ ਨੂੰ ਥੋੜੀ ਪ੍ਰੋਬਲਮ ਹੈ, ਜਿਹਦੀ ਕਰਕੇ ਉਹ ਬੱਚਾ ਸ਼ਾਇਦ ਕਿਸੇ ਦੇ ਨਾਲ ਖੁੱਲ੍ਹ ਕੇ ਅੱਛੇ ਤਰੀਕੇ ਦੇ ਨਾਲ ਗੱਲ ਵੀ ਨਹੀਂ ਕਰ ਪਾਏ, ਲੇਕਿਨ ਆਮ ਤੌਰ ਤੇ ਉਹ ਬਿਲਕੁਲ ਠੀਕ ਰਹਿੰਦਾ ਸੀ। ਕਦੇ-ਕਦੇ ਉਸ ਨੂੰ ਕਿਸੇ ਤਰੀਕੇ ਦੀ ਪ੍ਰੋਬਲਮ ਹੁੰਦੀ ਸੀ ਤਾਂ ਉਹ ਘਰੋਂ ਨਿਕਲ ਜਾਂਦਾ ਸੀ। ਉਹਨਾਂ ਦੇ ਮਾਤਾ ਜੀ ਸਾਡੇ ਨਾਲ ਜੁੜੇ ਨੇ, ਅਸੀਂ ਉਹਨਾਂ ਦੇ ਨਾਲ ਵੀ ਗੱਲ ਕਰਾਂਗੇ। ਮਾਤਾ ਜੀ, ਕੀ ਨਾਂ ਤੁਹਾਡਾ?
ਉਰਮਲਾ ਦੇਵੀ। ਉਰਮਲਾ ਦੇਵੀ।
ਕੀ ਹੋਇਆ, ਬੱਚਾ ਕਦੋਂ ਗਿਆ ਤੇ ਕੀ ਕਾਰਨ ਹੋਇਆ ਕਿ ਉਹ ਘਰੋਂ ਚਲੇ ਗਿਆ?
8ਵੇਂ ਮਹੀਨੇ ਗਿਆ, 5 ਵਜੇ 7 ਤਰੀਕ ਹੀ। ਤੇ ਮੰਮੀ ਮੈਂ ਭੁੱਖ ਲੱਗੀ ਹੈ, ਮੈਂ ਕਿਹਾ ਤੂੰ ਮੈਨੂੰ ਰੋਜ਼ ਚੀਰ ਦੇ, ਮੈਂ ਰੋਜ਼ ਚੀਰੇ, ਮੈਂ ਨਿੰਬੂ ਪਾਇਆ ਵੀ ਦਿੱਤੇ, ਖਾਦੇ। ਮੈਂ ਹੁਣ ਮੈਂ ਭੁੱਖ ਲੱਗੀ ਹੈ, ਮੈਂ ਚੌਲ ਦਾਲ ਬਣ ਗਈ, ਚੌਲ ਬਣਾ ਬੱਚਾ, 10 ਮਿੰਟ ਠਹਿਰ ਜਾ। ਮੈਂ ਅੰਦਰ ਗਈ, ਮੇਰਾ ਬੱਚਾ 15 ਮਿੰਟ ਫਿਰ ਮੈਂ ਗਈ ਮੈਂਡਰ ਪਰ, ਮਿਗੀ ਨਹੀਂ ਲੱਭਾ। ਫਿਰ ਵਾਪਸ ਆਈ ਮੈਂ, ਫਿਰ ਪੂਰੀ ਰਾਤ ਮੈਂ ਦਿਖਦੀ ਰਹੀ, ਰੋਡ ਕੱਟੀ ਮੈਂ, ਮੇਰਾ ਬੱਚਾ ਵਾਪਸ ਨਹੀਂ ਆਇਆ। ਦੂਏ ਫਿਰ ਮੈਂ ਮੁੜਾ, ਮੈਂ ਪੁੱਤਰ ਮੁੜਾ ਵਾਪਸ ਨਹੀਂ ਆਇਆ, ਦੇਖੋ ਦਿਹਾੜੀ ਵੀ ਗਈ ਹੈ, ਕਿੱਧਰ ਗਿਆ ਕਿੱਧਰ ਨਹੀਂ ਗਿਆ।
ਮੁੜ ਕੇ ਆਇਆ ਹੀ ਨਹੀਂ ਬੱਚਾ ਵਾਪਸ?
ਨਾ, ਮੁੜ ਕੇ ਨਹੀਂ ਆਇਆ।
ਅੱਗੇ ਵੀ ਘਰੋਂ ਜਾਂਦਾ ਹੁੰਦਾ ਸੀ?
ਅੱਗੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਅੱਗੇ ਵੀ ਕਦੇ ਘਰੋਂ ਜਾਂਦਾ ਸੀ?
ਅੱਗੇ ਜਾਂਦਾ ਹਾ, ਵਾਪਸ ਆਈ, ਦੂਰ ਨਹੀਂ ਜਾਂਦਾ, ਦੂਰ ਨਹੀਂ ਜਾਂਦਾ, ਲਾਗੇ ਸਾਗੇ ਆਣਾ, ਸ਼ਾਮੀਂ ਆਣਾ ਕਈ ਵਾਰੀ। ਅੱਛਾ। ਕਈ ਵਾਰ ਜਾਣਾ, ਮੈਂ ਕਈ ਜਾਣਾ ਫੜ ਜਾ, ਸਿਰੇ ਸਾਹਮਣੇ ਜਾਣਾ ਫੜੀ, ਮੈਂ ਚੱਲ ਪੁੱਤਰ ਘਰ। ਬਸ ਇਹ ਮੰਮੀ, ਮੈਂ ਦੂਰ ਜਾਣਾ, ਮੈਂ ਨਹੀਂ ਇੱਥੇ ਰਹਿਣਾ, ਮੇਰਾ ਦਿਲ ਨੀ ਲੱਗਦਾ।
ਅੱਛਾ, ਇਹ ਗੱਲ ਕਹਿ ਕੇ ਗਿਆ ਸੀ?
ਹਾਂ, ਮੈਂ ਦਿਲ ਨਾਲ ਮੈਂ ਜਾਣਾ ਘਰ, ਮੈਂ ਦੂਰ ਜਾਣਾ ਮੈਂ। ਕਦੇ ਕਦੇ ਕਰਦਾ ਹਾ। ਹੁਣ ਗਿਆ, ਵਾਪਸ ਨਹੀਂ ਆਇਆ।
ਇਸ ਵਾਰ ਕੁਝ ਕਹਿ ਕੇ ਗਿਆ ਸੀ?
ਇੱਕ ਵਾਰ ਕੁਝ ਨਹੀਂ ਕਿਹਾ, ਮੰਮੀ ਮੇਰਾ ਦਿਲ ਨੀ ਲੱਗਦਾ, ਬਸ ਇਹ ਕਿਹਾ, ਮੇਰਾ ਦਿਲ ਨੀ ਲੱਗਦਾ ਮੇਰਾ, ਮੈਂ ਨਹੀਂ ਰਹਿਣਾ ਮੇਰਾ।
ਨਾਂ ਕੀ ਸੀ? ਰਛਪਾਲ ਸੀ?
ਨਾਂ ਰਛਪਾਲ ਸਿੰਘ ਜੀ।
ਇਆਂ ਘਰ ਕੀ ਕਹਿੰਦੇ ਸੀ ਉਹਨੂੰ?
ਕਾਕਾ।
ਕਾਕਾ, ਕਾਕਾ ਆਖਦੇ।
ਮਤਲਬ ਜ਼ਿਆਦਾ ਉਹਨੂੰ ਕਾਕਾ ਹੀ ਪਤਾ ਸੀ?
ਕਾਕਾ ਹੀ ਆਖਦੇ।
ਅੱਛਾ, ਤੋ ਦਰਸ਼ਕੋ, ਮੈਂ ਤਸਵੀਰ ਵੀ ਨਾਲ ਦੇ ਨਾਲ ਸ਼ੇਅਰ ਕਰ ਰਿਹਾ ਹਾਂ। ਇਸ ਵੀਡੀਓ ਨੂੰ ਜਿੰਨਾ ਹੋ ਸਕੇ ਉਨਾ ਸ਼ੇਅਰ ਕਰੋ ਤਾਂ ਕਿ ਕਿਸੇ ਮਾਂ ਦਾ ਵਿਛੜਿਆ ਬੱਚਾ ਜਿਹੜਾ ਹੈ ਉਹ ਉਹਨਾਂ ਦੇ ਘਰ ਤੱਕ ਪਹੁੰਚੇ। ਰੋਣਾ ਨਹੀਂ, ਰੋਣਾ ਨਹੀਂ ਮਾਤਾ ਜੀ, ਕੋਈ ਗੱਲ ਨਹੀਂ, ਜੇ ਮਹਾਰਾਜ ਨੇ ਚਾਹਿਆ ਤੇ ਆ ਜਾਏਗਾ ਬੱਚਾ ਵਾਪਸ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਰੋਣਾ ਨਹੀਂ ਹੈ। ਪੁਲਿਸ ਰਿਪੋਰਟ ਲਿਖਾਈ ਸੀ?
ਹਾਂਜੀ।
ਕਦੋਂ ਲਿਖਵਾਈ ਸੀ ਪੁਲਿਸ?
14 ਤਰੀਕ।
14 ਅਗਸਤ ਨੂੰ।
ਹਾਂ।
ਤੇ ਗਿਆ ਕਦੋਂ ਸੀ ਬੱਚਾ?
7 ਤਰੀਕ।
7 ਅਗਸਤ ਨੂੰ ਉਹ ਗਿਆ ਸੀ। ਇਹ ਸ਼ਾਮ ਵੇਲੇ ਗਿਆ ਸੀ ਜਾਂ ਸ਼ਾਮ ਨੂੰ 5 ਵਜੇ ਘਰੋਂ ਗਿਆ ਸੀ ਤੇ ਉਸ ਤੋਂ ਬਾਅਦ ਨਹੀਂ ਆਇਆ।
ਸ਼ਾਮ 5 ਵਜੇ। ਬਾਅਦ ਨਹੀਂ ਆਇਆ।
ਤੇ ਹੁਣ ਤੁਸੀਂ, ਪੁਲਿਸ ਨੇ ਕੀ ਕਿਹਾ ਕੁਝ?
ਪੁਲਿਸ ਵਾਲੇ ਆਖਦੇ ਅਸੀਂ ਕੋਸ਼ਿਸ਼ ਕਰਾਂਗੇ।
ਠੀਕ ਹੈ।
ਮਤਲਬ ਆਪਣੇ ਜਿੰਨੇ ਵੀ ਥਾਣੇ ਥੂਣੇ
ਮਤਲਬ ਉੱਥੇ ਤੁਸੀਂ ਰਿਪੋਰਟ ਪੂਰੀ ਬਕਾਇਦਾ ਲਿਖਾਈ ਹੋਈ ਹੈ, ਹੈ ਨਾ?
ਪੂਰੀ ਲਿਖਾਈ।
ਮਿਸਿੰਗ ਰਿਪੋਰਟ ਹੋ ਗਈ ਦੀ ਹੈ।
ਹਾਂ।
ਇਹ ਆਰਐਸਪੁਰਾ ਪੁਲਿਸ ਸਟੇਸ਼ਨ ਦੇ ਵਿੱਚ।
ਹਾਂਜੀ।
ਇਹ 14 ਅਗਸਤ ਨੂੰ।
ਹਾਂਜੀ।
ਠੀਕ ਹੈ, ਅਸੀਂ ਫੋਟੋ ਵੀ ਨਾਲ ਨਾਲ ਦੇ ਦਿਆਂਗੇ ਬੱਚੇ ਦੀ। ਹਾਂਜੀ। ਦਰਸ਼ਕੋ, ਇਹ ਪੁਲਿਸ ਸਟੇਸ਼ਨ ਆਰਐਸਪੁਰਾ ਦੇ ਵਿੱਚ ਆਲਰੇਡੀ ਮਿਸਿੰਗ ਰਿਪੋਰਟ ਵੀ ਜਿਹੜੀ ਹੈ ਉਹ ਹੋ ਚੁੱਕੀ ਹੈ, ਪਰ ਪੁਲਿਸ ਦਾ ਦਾਇਰਾ ਵੀ ਕੁਝ ਹੱਦ ਤੱਕ ਕਈ ਵਾਰੀ ਉੱਥੇ ਤੱਕ ਨਹੀਂ ਪਹੁੰਚ ਸਕਦਾ ਜਿੱਥੇ ਤੱਕ ਤੁਹਾਡੀ ਦਰਸ਼ਕਾਂ ਦੀ ਖਾਸ ਕਰਕੇ ਨਜ਼ਰ ਜਿਹੜੀ ਹੈ ਉਹ ਪਹੁੰਚ ਸਕਦੀ ਹੈ। ਇਸ ਵੀਡੀਓ ਨੂੰ ਇੰਨਾ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਉਹ ਬੱਚਾ ਜਿਹੜਾ ਹੈ, ਤੁਸੀਂ ਮਾਂ ਦੀ ਹਾਲਤ ਦੇਖ ਰਹੇ ਹੋ ਕਿ ਮਾਂ ਜਿਹੜੀ ਹੈ ਉਹ, ਕੁਦਰਤੀ ਗੱਲ ਹੈ, ਜਿਸ ਵੇਲੇ ਬੱਚਾ ਜਿਹਨੂੰ ਕੁੱਖ ਦੇ ਵਿੱਚੋਂ ਪੈਦਾ ਕੀਤਾ ਹੋਵੇ ਤੇ ਉਹ ਨੇੜਿਓਂ ਇੱਕਦਮ ਤੋਂ ਦੂਰ ਚਲਾ ਜਾਵੇ ਤਾਂ ਕਿਤੇ ਨਾ ਕਿਤੇ ਦੁੱਖ ਬਹੁਤ ਜ਼ਿਆਦਾ ਹੋ ਸਕਦਾ ਔਰ ਉਸ ਦੁੱਖ ਨੂੰ ਸਿਰਫ ਮਾਂ ਹੀ ਸਮਝ ਸਕਦੀ ਹੈ। ਤੁਸੀਂ, ਜਿਹੜੇ ਲੋਕੀ ਇਸ ਵੀਡੀਓ ਨੂੰ ਦੇਖਣਗੇ, ਤੁਸੀਂ ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ ਕਿ ਉਹਨਾਂ ਨੂੰ ਤੁਹਾਡਾ ਬੱਚਾ ਮਿਲੇ ਜਾਂ ਕਿਸ ਤਰ੍ਹਾਂ ਦਾ ਉਹ ਦੇਖਣ 'ਚ ਕੀ ਹੈ, ਕਿਸ ਤਰ੍ਹਾਂ ਉਸ ਨੂੰ ਪਛਾਣ ਸਕਦੇ ਨੇ?
ਕੋਈ ਨਹੀਂ, ਬੱਚਾ ਮਿਲੇਗਾ, ਮੈਂ ਮਿਲੇ, ਚੰਗੀ ਗੱਲ ਹੈ।
ਮਿਲੇ। ਹਾਂ। ਤੋ ਮਾਤਾ ਇਸ ਹਾਲਤ 'ਚ ਨਹੀਂ ਨੇ ਕਿ ਪੂਰੇ ਤਰੀਕੇ ਨਾਲ ਗੱਲ
ਮੈਂ ਬੋਲਦੀ ਹਾਂ, ਮੈਂ ਖੰਨੀ ਕਈ ਵਾਰ ਨਹੀਂ ਖੰਦੀ, ਕਈ ਵਾਰ ਮੈਂ ਬੈਠੀ ਰਹਿੰਦੀ ਹਾਂ, ਨੀਂਦਰ ਨਹੀਂ ਆਉਂਦੀ। ਕਈ ਵਾਰ ਚੇਤਾ ਆਉਂਦਾ ਮਿਗੀ।
ਕੋਈ ਗੱਲ ਨਹੀਂ, ਰੋਣਾ ਨਹੀਂ, ਰੋਣਾ ਨਹੀਂ ਮਾਤਾ ਜੀ, ਰੋਣਾ ਨਹੀਂ, ਰੋਣਾ ਨਹੀਂ। ਕੋਈ ਗੱਲ ਨਹੀਂ।
ਰਘਵੀਰ ਜੀ, ਤੁਸੀਂ ਜਿਹੜੇ ਵੀ ਇਸ ਵੀਡੀਓ ਨੂੰ ਦੇਖਦੇ ਹੋ, ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ ਕਿ ਬੱਚਾ ਕਿਸੇ ਨੂੰ ਮਿਲੇ ਤੇ ਉਹ ਕਿਹਨੂੰ ਆ ਕੇ ਰਿਪੋਰਟ ਕਰਨ, ਕਿਸ ਨੂੰ ਸੁਣਾਉਣ ਆ ਕੇ?
ਉਹ ਆ ਕੇ ਸਾਨੂੰ ਸੁਣਾ। ਰਘਬੀਰ ਸਿੰਘ ਮੇਰਾ ਨਾਂ ਹੈ।
ਜੀ।
ਇਹ ਮੇਰਾ ਬੱਚਾ।
ਠੀਕ।
ਇਹਦਾ ਨਾਂ ਹੈ ਜਸਪਾਲ ਸਿੰਘ।
ਠੀਕ।
ਇੰਨਾ ਮੱਖਣੀ ਮੱਖਣੀ ਆਖਦੇ ਸੀ।
ਠੀਕ।
ਇਹ ਮੱਖਣੀ ਨੂੰ ਸ਼ੇਅਰ ਕਰ ਦੇਣ।
ਠੀਕ ਹੈ।
ਇਹਦਾ ਮੋਬਾਈਲ ਨੰਬਰ ਆ।
ਮੋਬਾਈਲ ਨੰਬਰ ਅਸੀਂ ਇਹਨਾਂ ਦਾ ਪਰਿਵਾਰ ਦਾ, ਇਹਨਾਂ ਦੇ ਬੱਚੇ ਦੇ, ਉਸ ਜਿਹੜਾ ਬੱਚਾ ਮਿਸਿੰਗ ਹੈ ਉਸਦੇ ਭਰਾ ਦਾ ਸਕਰੀਨ ਦੇ ਉੱਪਰ ਨਾਲ ਦੇ ਨਾਲ ਸ਼ੇਅਰ ਵੀ ਕਰ ਦਿਆਂਗੇ। ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦੀ, ਰਸ਼ਪਾਲ ਸਿੰਘ ਕਾਕਾ ਨਾਮ ਹੈ ਇਸ ਬੱਚੇ ਦਾ। ਵੀਡੀਓ ਦੇ ਵਿੱਚ ਤੁਹਾਨੂੰ ਨਾਲ ਦੇ ਨਾਲ ਫੋਟੋ ਵੀ ਦਿਖਾ ਰਹੇ ਹਾਂ। ਉਸ ਫੋਟੋ ਦੇ ਵਿੱਚ ਤੁਸੀਂ ਉਸ ਬੱਚੇ ਨੂੰ ਚੰਗੀ ਤਰੀਕੇ ਦੇ ਨਾਲ ਪਛਾਣ ਲਓ। ਉਮਰ ਇਹਨਾਂ ਦੇ ਬੇਟੇ ਦੀ ਕਰੀਬ 42 ਸਾਲ ਹੈ। 42 ਸਾਲ ਦੇ ਇਸ ਇਹਨਾਂ ਦੇ ਬੇਟੇ ਨੂੰ ਅਗਰ ਤੁਹਾਨੂੰ ਇਹ ਕਿਤੇ ਵੀ ਮਿਲੇ, ਕਿਸੇ ਥੋੜਾ ਜਿਹਾ ਮੈਂਟਲੀ, ਜਿਸ ਤਰ੍ਹਾਂ ਇਹ ਕਹਿ ਰਹੇ ਨੇ ਕਿ ਰਿਟਾਰਡਡ ਹੈ, ਮਗਰ ਗੱਲ ਨੂੰ ਸਮਝਦਾ ਹੈ, ਗੱਲ ਕਰਦਾ ਹੈ, ਕਿਉਂਕਿ ਘਰ ਦੇ ਵਿੱਚ ਵੀ ਕੰਮਕਾਜ ਕਰਦਾ ਰਹਿੰਦਾ ਸੀ।
ਪ੍ਰੋਬਲਮ ਵੀ ਆ।
ਸਾਰਾ ਕੰਮ ਕਰਦਾ, ਘਾਹ ਪੱਠਾ ਵੱਢਣਾ, ਪੂਜਾ ਪਾਠ ਕਰਨੀ।
ਅੱਛਾ, ਜੋਤਾਂ ਪੂਜਾ ਪਾਠ ਵੀ ਕਰਦਾ ਸੀ।
ਜੋਤਾਂ ਬਾਲਣੀਆਂ, ਮੰਮੀ ਰੋਟੀ ਲਿਆ, ਮੇਰੇ ਨਾਲ ਤੋਂ ਰੋਟੀ ਖਾਣੀ ਪੀਣੀ ਨਹੀਂ। ਸਾਰਾ ਕੰਮ ਕਰਨਾ, ਘਰ ਹੀ ਸਰਦੇ ਡੰਗਰ ਸਾਨੂੰ ਸਾਹਮਣੇ।
ਤੋ ਤੁਸੀਂ ਸੁਣਿਆ ਮਾਤਾ ਜੀ ਕੋਲੋਂ ਕਿ ਇਤਨਾ ਵੀ ਜ਼ਿਆਦਾ ਮੈਂਟਲੀ ਰਿਟਾਰਡਡ ਨਹੀਂ ਹੈ ਕਿ ਉਹ ਤੁਹਾਡੀ ਗੱਲ ਨੂੰ ਨਾ ਸਮਝ ਸਕੇ। ਅਗਰ
ਦੂਰੀ ਹੈ ਬਗੈਰ ਸਾਰਾ ਕੰਮ ਕਾਰ ਸਾਂਭਿਆ ਮੇਰਾ ਨਹੀਂ।
ਗਾਈਂ ਰੱਖੀ, ਗਾਈਂ ਪੱਠੇ ਪਾਉਣਾ, ਪਾਣੀ ਪੂਣੀ ਪਿਲਾਉਣਾ, ਦੂਆ ਤੀਆ।
ਮਤਲਬ ਸਾਰੇ ਕੰਮ ਕਰਦਾ ਸੀ ਘਰ ਦੇ।
ਕੰਮ ਕਰਦਾ।
ਕਰਦਾ।
ਤੋ ਦਰਸ਼ਕੋ, ਇਹ ਅਪੀਲ ਇਸ ਮਾਤਾ ਪਿਤਾ ਵੱਲੋਂ ਆਪ ਸਮੂਹ AAPSI SAANJH TV ਦੇਖਣ ਵਾਲੇ ਦਰਸ਼ਕਾਂ ਨੂੰ, ਇਸ ਵੀਡੀਓ ਨੂੰ ਇੰਨਾ ਜ਼ਿਆਦਾ ਸ਼ੇਅਰ ਕਰ ਦਿਓ ਕਿ ਕਿਤੇ ਨਾ ਕਿਤੇ ਅਗਰ ਦਰਸ਼ਕਾਂ ਦੇ ਵਿੱਚੋਂ ਹੀ ਕਿਸੇ ਨਾ ਕਿਸੇ ਨੂੰ ਇਹਨਾਂ ਦਾ ਬੱਚਾ ਜਿਹੜਾ ਹੈ, ਨਾਲ ਫੋਟੋ ਵੀ ਅਸੀਂ ਤੁਹਾਨੂੰ ਬਾਰ-ਬਾਰ ਦੱਸ ਰਹੇ ਹਾਂ ਕਿ ਸ਼ੋਅ ਕੀਤੀ ਹੋਈ ਹੈ। ਅਗਰ ਕਿਸੇ ਨੂੰ ਇਹ ਬੱਚਾ, ਇਹਨਾਂ ਦਾ ਬੇਟਾ ਮਿਲਦਾ ਹੈ, 42 ਸਾਲ ਉਮਰ ਹੈ, ਕਾਕਾ ਨਾਮ ਹੈ, ਰਸ਼ਪਾਲ ਸਿੰਘ ਕਾਕਾ ਨਾਮ ਹੈ ਬੱਚੇ ਦਾ। ਔਰ ਅਗਰ ਉਹ ਬੇਟਾ ਇਹਨਾਂ ਦਾ ਕਿਸੇ ਨੂੰ ਮਿਲਦਾ ਹੈ ਤਾਂ ਦਿੱਤੇ ਹੋਏ ਸਕਰੀਨ ਦੇ ਉੱਪਰ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਔਰ ਅਗਰ ਤੁਹਾਨੂੰ ਇਹਨਾਂ ਨੰਬਰਾਂ ਤੇ ਕਾਲ ਨਹੀਂ ਹੁੰਦੀ ਤਾਂ ਪੁਲਿਸ ਸਟੇਸ਼ਨ ਆਰਐਸਪੁਰਾ, ਜੰਮੂ ਦੇ ਵਿੱਚ ਪੁਲਿਸ ਸਟੇਸ਼ਨ ਆਰਐਸਪੁਰਾ ਨੂੰ ਤੁਸੀਂ ਜਿੰਨਾ ਛੇਤੀ ਹੋ ਸਕੇ ਉਹ ਖਬਰ ਜਿਹੜੀ ਹੈ ਪਹੁੰਚਾਓ, ਤਾਂ ਕਿ ਇਹਨਾਂ ਦਾ ਬੱਚਾ ਜਿਹੜਾ ਹੈ ਉਹ ਇਹਨਾਂ ਮਾਤਾ ਪਿਤਾ ਨੂੰ ਮੁੜ ਕੇ ਮਿਲ ਸਕੇ। ਦੇਖਦੇ ਰਹੋ AAPSI SAANJH TV। ਇਸ ਤਰ੍ਹਾਂ ਦੀਆਂ ਹੋਰ ਵੀ ਮਿਸਿੰਗ ਰਿਪੋਰਟਸ, ਹੋਰ ਵੀ ਖਬਰਾਂ, ਹੋਰ ਵੀ ਜਾਣਕਾਰੀਆਂ ਤੁਹਾਨੂੰ ਦਿਆਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ। ਧੰਨਵਾਦ ਜੀ।